ਜਦ ਗੁਰੂ ਜੀ ਨੇ ਇਹ ਖ਼ਬਰ ਸੁਣੀ ਤਾਂ ਇੱਕ ਘੜੀ ਪਰਯੰਤ ਚੁੱਪ-ਚਾਪ ਰਹੇ ਅਤੇ ਕੁਝ ਨਾ ਬੋਲੇ। ਫਿਰ ਆਖਿਆ ਕਿ ਉਹ ਤਾਂ ਸਦਾ ਹੀ ਜੀਵਦੇ ਹਨ ਜਿਨ੍ਹਾਂ ਨੇ ਧਰਮ ਰੱਖਿਆ ਵਾਸਤੇ ਸਰੀਰ ਦਿੱਤੇ, ਪਰੰਤੂ ਮਾਸੂਮ ਬੱਚਿਆਂ ਨੂੰ ਨਿਰਦੋਸ਼ ਮਾਰਨਾ ਹਰ ਇੱਕ ਮਜ਼ਹਬ ਅਤੇ ਧਰਮ ਦੇ ਵਿਰੁੱਧ ਹੈ। ਨਾਜ਼ਮ ਨੇ ਇਹ ਬਹੁਤ ਭਾਰੀ ਭੁੱਲ ਕੀਤੀ ਹੈ। ਸੋ ਇਹਦਾ ਫਲ ਇਹ ਹੋਵੇਗਾ ਕਿ ਜ਼ੁਲਮ ਦਾ ਰਾਜ ਜਲਦੀ ਨਸ਼ਟ ਹੋ ਜਾਵੇਗਾ ਔਰ ਸ਼ਹਿਰ ਦੀਆਂ ਇੱਟਾਂ ਸਤਲੁਜ ਪਾਰ ਜਾਣਗੀਆਂ। ਸੋ ਸਭ ਸੱਚ ਹੋਇਆ, ਰਾਜ ਵੀ ਜਾਂਦਾ ਰਿਹਾ। ਸਿੱਖਾਂ ਨੇ ਸਰਹੰਦ ਨੂੰ ਵੀ ਬਰਬਾਦ ਕਰ ਦਿੱਤਾ ਅਤੇ ਅੰਗਰੇਜ਼ਾਂ ਨੇ ਉੱਥੋਂ ਦੇ ਢੱਠੇ ਹੋਏ ਮਕਾਨ ਖਰੀਦ ਕੇ ਸਤਲੁਜ ਪਾਰ ਇੱਟਾਂ ਪਹੁੰਚਾਈਆਂ। ਮਾਝੇ ਦੇ ਸਿੱਖਾਂ ਗੁਰੂ ਜੀ ਦੇ ਹਾਲ ਸੁਣ ਕੇ ਗੁਰੂ ਸਾਹਿਬ ਵੱਲ 300-400 ਜਵਾਨ ਹਥਿਆਰਬੰਦ ਭੇਜੇ ਔਰ ਕਹਿ ਘੱਲਿਆ ਕਿ ਤੁਰਕਾਂ ਨਾਲ ਆਪ ਨੇ ਲੜਾਈ ਜੋ ਕੀਤੀ, ਭਾਰੀ ਭੁੱਲ ਕੀਤੀ ਹੈ। ਹੁਣ ਆਪ ਕਿਹਾ ਮੰਨੋ ਤਾਂ ਪਾਤਸ਼ਾਹ ਨਾਲ ਆਪ ਦੀ ਸੁਲ੍ਹਾ ਕਰਾ ਦਈਏ। ਗੁਰੂ ਜੀ ਨੇ ਇਸ ਗੱਲ ਦਾ ਉੱਤਰ ਦਿੱਤਾ ਕਿ ਮੈਂ ਜਗਤ ਦਾ ਰਾਜ ਭੋਗਣ ਲਈ ਨਹੀਂ ਆਇਆ ਜੋ ਤੁਹਾਡੇ ਪਿੱਛੇ ਲੱਗਾਂ। ਮੈਂ ਤਾਂ ਪਿਤਾ ਜੀ ਦਾ ਹੁਕਮ ਮੰਨਣਾ ਹੈ। ਮਝੈਲ ਇਹ ਉੱਤਰ ਸੁਣ ਮੁੜ ਤੁਰੇ। ਰਸਤੇ ਵਿੱਚ ਇਹਨਾਂ ਨੂੰ ਪਤਾ ਲੱਗਾ ਕਿ ਨਵਾਬ ਸਰਹੰਦ ਕਈ ਹਜ਼ਾਰ ਫੌਜ ਲੈ ਕੇ ਗੁਰੂ ਜੀ ਦੇ ਨਾਲ ਲੜਨ ਆ ਰਿਹਾ ਹੈ। ਕੁਝ ਸਿੰਘਾਂ ਨੇ ਇਹ ਵਿਚਾਰ ਕੇ ਕਿ ਸੂਰਾ ਸੋ ਪਹਿਚਾਨੀਐ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬਹੂ ਨਾ ਛਾਡੇ ਖੇਤ, ਆਪੋ ਵਿੱਚ ਸਲਾਹ ਕੀਤੀ ਕਿ ਜਦ ਇੱਕ ਦਿਨ ਜ਼ਰੂਰ ਮਰਨਾ ਹੈ ਤਾਂ ਕਿਉਂ ਨਾ ਗੁਰੂ ਹੇਤ ਮਰੀਏ।